جیہڑی کوئی وی ہتھیاربند جنگ ہوندی ہے، اوس ਜੰਗ ਦੇ ਨਾਲ ਨਾਲ ਜਾਂ اوس ਜੰਗ ਤੋਂ ਬਾਅਦ جیہڑا ਜੰਗ ਦਾ ਰੂਪ ਹਮੇਸ਼ਾ ਚੱਲਦਾ ਏ, ਚੱਲਦਾ ਰਹਿਣਾ ਚਾਹੀਦਾ ਏ, ਉਹ ਜੰਗ ਦੀ ਵਿਆਖਿਆ ਹੁੰਦੀ ਹੈ। ਜੰਗਾਂ ਦੀ ਵਿਆਖਿਆ ਜੇਹੜੀ ਆ, ਉਹੀ ਬਹੁਤੀ ਵਾਰ ਜਿੱਤਾਂ ਨੂੰ ਹਾਰਾਂ 'ਚ ਤੇ ਹਾਰਾਂ ਨੂੰ ਜਿੱਤਾਂ ਦੇ ਵਿੱਚ ਜੇਹੜੀ ਆ ਉਹ ਬਦਲਿਆ ਕਰਦੀ ਏ। ਇਹ ਇਸ ਤਰ੍ਹਾਂ ਦਾ ਇਹ ਵਿਆਖਿਆ ਦੀ ਜੰਗ ਏ ਕਿ ਸੁੱਚੇ ਕਿਰਦਾਰਾਂ ਨੂੰ ਜੇਹੜਾ ਵਾ ਉਹ ਲੁੱਚਿਆਂ ਕਰ ਦਿੰਦੀ ਏ, ਬਹੁਤ ਸਾਰੇ ਲੁੱਚੇ ਕਿਰਦਾਰਾਂ ਨੂੰ ਬੜਿਆਂ ਸੁੱਚਿਆਂ ਜੇਹੜਾ ਵਾ ਉਹ ਕਰ ਦਿੰਦੀ ਏ। ਇਹ ਜੰਗਾਂ ਦੀ ਜੇਹੜੀ ਆ ਉਹ ਵਿਆਖਿਆ ਦੇ ਉੱਤੇ ਹੀ ਨਿਰਭਰ ਜੇਹੜਾ ਉਹ ਕਰਦਾ ਏ। ਤੇ ਇਸ ਜੰਗ ਦੀ ਵਿਆਖਿਆ ਦੇ ਅੰਦਰ ਜੇਹੜੀਆਂ ਉਹ ਅਨੇਕ ਵਿਧਾਵਾਂ ਆਪਾਂ ਨੂੰ ਮਿਲਦੀਆਂ ਏ, ਚਾਹੇ ਉਹਦੇ ਵਿੱਚ ਨਾਵਲ ਰੂਪ ਦੇ ਵਿੱਚ ਏ, ਕਹਾਣੀ ਰੂਪ 'ਚ ਆ, ਇਕਾਂਗੀਆਂ ਦੇ ਰੂਪ ਦੇ ਵਿੱਚ ਆ, ਛੋਟੀ ਕਹਾਣੀ ਦੇ ਰੂਪ 'ਚ ਆ, ਨਾਟਕ ਰੂਪ ਦੇ ਵਿੱਚ ਆ, ਕਵਿਤਾ ਦੇ ਰੂਪ 'ਚ ਆ, ਜਾਂ ਬਹੁਤ ਸਾਰੇ ਇਤਿਹਾਸ ਦੇ ਜੇਹੜੇ ਰੂਪ ਦੇ ਵਿੱਚ ਮਿਲਦਾ ਏ। ਤੇ ਇਹ ਵਿਆਖਿਆ ਦੀ ਵਿਧੀ ਹਕੂਮਤਾਂ ਵੱਲੋਂ ਵੀ ਤੇ ਜੰਗ ਲੜੀਆਂ ਜਾ ਰਹੀਆਂ ਧਿਰਾਂ ਦੋਨਾਂ ਵੱਲੋਂ ਹੀ ਜੇਹੜੀ ਆ ਉਹ ਪੇਸ਼ ਹੁੰਦੀ ਏ। ਬਸ ਇਹ ਹੁੰਦਾ ਏ ਕਿ ਇਹ ਵਿਆਖਿਆ ਵਿਧੀ ਦੇ ਵਿੱਚ ਜੇਹੜਾ ਇਸ ਦੀ ਅਹਿਮੀਅਤ ਨੂੰ ਜ਼ਿਆਦਾ ਸਮਝ ਜਾਂਦਾ ਏ, ਉਹੀ ਜੇਹੜਾ ਗਰਾਊਂਡ ਪੱਧਰ ਦੇ ਉੱਤੇ ਆਪਣੀ ਵਿਆਖਿਆ ਜੇਹੜੀ ਉਸ ਨੂੰ ਸਥਾਪਿਤ ਕਰ ਜਾਂਦਾ ਏ, ਜਿਸ ਦੇ ਕੋਲੋਂ ਜੇਹੜੇ ਸਰੋਤ ਨੇ ਉਹ ਵਧੇਰੇ ਹੋਣ। ਇਸ ਕਰਕੇ ਇਹ ਹਕੂਮਤਾਂ ਰਾਹੀਂ ਜੇਹੜਾ ਸਾਹਿਤ ਜੇਹੜਾ ਵਾ ਲਿਖਵਾਇਆ ਜਾਂਦਾ ਏ, ਉਹ ਹਮੇਸ਼ਾ ਕੌਮਾਂ ਦੇ ਜੇਹੜੇ ਭੂਤ, ਭਵਿੱਖ ਤੇ ਵਰਤਮਾਨ ਹੁੰਦੇ ਨੇ, ਉਹਨਾਂ ਨੂੰ ਬਦਲ ਦਿੰਦਾ ਏ, ਉਹਨਾਂ ਦੇ ਉੱਤੇ ਇੱਕ ਕਟਾਕਸ਼ ਜੇਹੜਾ ਹੁੰਦਾ ਏ। ਪਰ ਹਕੂਮਤਾਂ ਵੱਲੋਂ ਜੇਹੜਾ ਹਮੇਸ਼ਾ ਸਾਹਿਤ ਲਿਖਵਾਇਆ ਜਾਂਦਾ ਏ, ਉਹਦੇ 'ਚ ਇੱਕ ਗੱਲ ਬੜੀ ਜੇਹੜੀ ਮਹੱਤਵਪੂਰਨ ਏ, ਉਹ ਇਹ ਕਿ ਹਕੂਮਤਾਂ ਜੇਹੜਾ ਸਾਹਿਤ ਲਿਖਵਾਉਂਦੀਆਂ ਨੇ, ਉਹਦੇ ਵਿੱਚ ਇਤਿਹਾਸ ਲਿਖਣ ਦੇ ਵਿੱਚ ਉਹ ਵਾਕ ਬਣਤਰ, ਵਿਆਕਰਨ, ਸ਼ਬਦ ਕੋਸ਼ ਜੇਹੜਾ ਏ ਉਹ, ਅਲੰਕਾਰ, ਮੁਹਾਵਰੇ, ਨਾਂਵ, ਪੜਨਾਂਵ, ਵਿਸ਼ੇਸ਼ਣ, ਕਿਰਿਆ ਵਿਸ਼ੇਸ਼ਣ, ਇਹ ਸਾਰੇ ਕੁਝ ਨੂੰ ਆਪਣੇ ਅਨੁਸਾਰ ਹੀ ਜੇਹੜਾ ਵਾ ਉਹ ਘੜਿਆ ਕਰਦੇ ਨੇ ਤੇ ਇਹਨੂੰ ਆਪਣੇ ਅਨੁਸਾਰ ਹੀ ਜੇਹੜਾ ਵਾ ਉਹ ਨਵੇਂ ਅਰਥ ਜੇਹੜੇ ਨੇ ਉਹ ਦਿੰਦੇ ਨੇ।